SANJH ਤੇ ਆਪ ਸਭ ਦਾ ਹਾਰਦਿਕ ਸਵਾਗਤ। ਅੱਜ ਦਾ ਵਲੌਗ ਹੈ ਭਾਰਤ ਪਾਕਿਸਤਾਨ ਬਾਰਡਰ, ਜਿਸ ਨੂੰ ਅਟਾਰੀ ਵਾਘਾ ਬਾਰਡਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਇਸ ਵਕਤ ਆਪਾਂ ਭਾਰਤ ਵਾਲੀ ਸਾਈਡ ਅਟਾਰੀ ਬਾਰਡਰ ਤੇ ਮੌਜੂਦ ਹੈ ਤੇ ਜੋ ਤੁਸੀਂ ਗੈਲਰੀਆਂ ਦੇਖ ਰਹੇ ਹੋ, ਇੱਥੇ ਬੈਠ ਕੇ ਆਪਾਂ ਪਰੇਡ ਦੇਖਾਂਗੇ ਤੇ ਹਜੇ ਤੱਕ ਪਰੇਡ ਸ਼ੁਰੂ ਨਹੀਂ ਹੋਈ ਹੈ। ਸੋ ਇੱਧਰ ਜਲਦੀ ਆਪਾਂ ਆ ਗਏ ਹਾਂ ਤੇ ਦੂਜੀ ਸਾਈਡ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਜੇ ਉਧਰਲੀ ਸਾਈਡ ਬਿਲਕੁਲ ਖਾਲੀ ਪਈ ਹੈ, ਗੇਟ ਬੰਦ ਹੈ ਤੇ ਦੂਜੀ ਸਾਈਡ ਹੈ ਜੀ ਪਾਕਿਸਤਾਨ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਹਜੇ ਪਾਕਿਸਤਾਨ ਦੀ ਆਡੀਅੰਸ ਨਹੀਂ ਆਈ ਹੈ। ਤਾਂ ਜਦੋਂ ਵੀ ਪਰੇਡ ਸ਼ੁਰੂ ਹੋਏਗੀ ਤਾਂ ਦੋਨੋਂ ਸਾਈਡ ਤੋਂ ਕਾਫੀ ਜ਼ਿਆਦਾ ਕਰਾਊਡ ਹੋ ਜਾਏਗਾ। ਤੇ ਹੁਣ ਇਧਰੋਂ ਪਰੇਡ ਸ਼ੁਰੂ ਹੋ ਚੁੱਕੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਕਰਾਊਡ ਹੋ ਗਿਆ। ਤੇ ਦੂਜੀ ਸਾਈਡ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਉਧਰਲੀ ਸਾਈਡ ਤੋਂ ਵੀ ਸੇਮ ਟਾਈਮ ਤੇ ਪਰੇਡ ਸ਼ੁਰੂ ਹੋ ਜਾਂਦੀ ਹੈ ਤੇ ਹੁਣ ਦੂਜੀ ਸਾਈਡ ਵੀ ਪਾਕਿਸਤਾਨ ਦੀ ਤਰਫੋਂ ਵੀ ਕਾਫੀ ਜ਼ਿਆਦਾ ਕਰਾਊਡ ਨਜ਼ਰ ਆ ਰਿਹਾ ਹੈ। ਇਧਰੋਂ ਆਪਣੇ ਹਿੰਦੁਸਤਾਨ ਦੇ ਜਵਾਨ ਤੇ ਦੂਜੀ ਸਾਈਡ ਪਾਕਿਸਤਾਨੀ ਰੇਂਜਰ। ਫਿਲਹਾਲ ਗੇਟ ਹਜੇ ਬੰਦ ਹੈ, ਪਰ ਜਦੋਂ ਫਲੈਗ ਉਤਾਰਨ ਦੀ ਰਸਮ ਕੀਤੀ ਜਾਏਗੀ ਉਸ ਟਾਈਮ ਦੇ ਉੱਤੇ ਦੋਨੋਂ ਦੇਸ਼ਾਂ ਦੇ ਗੇਟ ਖੋਲ੍ਹ ਦਿੱਤੇ ਜਾਂਦੇ ਆ। ਇਸ ਪਰੇਡ ਨੂੰ ਦੇਖਣ ਲਈ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਲੋਕ ਸਪੈਸ਼ਲੀ ਇੱਥੋਂ ਤੱਕ ਚੱਲ ਕੇ ਆਉਂਦੇ ਆ ਅਤੇ ਇਸ ਪਰੇਡ ਦੇ ਵਿੱਚ ਸ਼ਾਮਲ ਹੁੰਦੇ ਆ। ਸੋ ਜਿਵੇਂ ਤੁਸੀਂ ਕਰਾਊਡ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਹਰ ਸ਼ਾਮ ਇੱਥੇ ਬਹੁਤ ਜ਼ਿਆਦਾ ਕਰਾਊਡ ਹੁੰਦਾ ਹੈ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੋਕ ਇੱਥੇ ਆ ਕੇ ਸ਼ਾਮਲ ਹੁੰਦੇ ਆ। ਤੇ ਸਾਹਮਣੇ ਹੈ ਜੀ ਪਾਕਿਸਤਾਨ, ਗੇਟ ਹਜੇ ਤੱਕ ਬੰਦ ਹੈ ਤੇ ਪਰੇਡ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਤੋਂ ਬਾਅਦ ਜਦੋਂ ਗੇਟ ਖੁੱਲਣਗੇ ਤਾਂ ਫਿਰ ਝੰਡਾ ਉਤਾਰਨ ਦੀ ਰਸਮ ਕੀਤੀ ਜਾਏਗੀ। ਇਸ ਵਕਤ ਜਿੰਨੇ ਵੀ ਦੇਸ਼ ਵਾਸੀ ਇਸ ਪਰੇਡ ਦੇ ਵਿੱਚ ਸ਼ਾਮਲ ਹੋਏ ਆ ਪਰੇਡ ਦੇਖਣ ਲਈ, ਉਹ ਸਾਰੇ ਦੇ ਸਾਰੇ ਦੇਸ਼ ਭਗਤੀ ਦੇ ਰੰਗ ਵਿੱਚ ਰੰਗੇ ਹੋਏ ਆ ਤੇ ਇਧਰੋਂ ਭਾਰਤ ਮਾਤਾ ਦੀ ਜੈ ਦੇ ਨਾਅਰੇ ਗੂੰਜ ਰਹੇ ਆ ਤੇ ਨਾਲ ਨਾਲ ਦੇਸ਼ ਭਗਤੀ ਦਾ ਮਿਊਜ਼ਿਕ ਵੀ ਚੱਲ ਰਿਹਾ ਹੈ। ਸੋ ਸ਼ਾਇਦ ਤੁਸੀਂ ਵੀਡੀਓ ਦੇ ਵਿੱਚ ਇਸ ਮਾਹੌਲ ਦਾ ਪ੍ਰੋਪਰ ਅਹਿਸਾਸ ਨਾ ਕਰ ਸਕੋ, ਪਰ ਜਦੋਂ ਤੁਸੀਂ ਇੱਥੇ ਲਾਈਵ ਆ ਕੇ ਇਸ ਪਰੇਡ ਨੂੰ ਦੇਖਦੇ ਹੋ ਤਾਂ ਉਹ ਇੱਕ ਯਾਦਗਾਰ ਬਣ ਕੇ ਰਹਿ ਜਾਂਦੀ ਹੈ ਦਿਮਾਗ ਦੇ ਵਿੱਚ ਤੇ ਕਦੇ ਵੀ ਨਾ ਭੁੱਲਣ ਵਾਲੀ ਇੱਕ ਯਾਦ ਤੁਸੀਂ ਇੱਥੋਂ ਲੈ ਕੇ ਜਾਓਗੇ ਜਦੋਂ ਵੀ ਤੁਸੀਂ ਇਸ ਪਰੇਡ ਦੇ ਵਿੱਚ ਸ਼ਾਮਲ ਹੁੰਦੇ ਹੋ। ਤੇ ਹੁਣ ਦੋਨੋਂ ਦੇਸ਼ਾਂ ਦੇ ਗੇਟ ਖੁੱਲ ਚੁੱਕੇ ਹੈ ਜੀ ਅਤੇ ਆਪਣੇ ਵਾਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਆਪਣੇ ਲੋਕਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ ਹੈ। ਲੋਕ ਖੜੇ ਹੋ ਗਏ ਇਸ ਪਰੇਡ ਨੂੰ ਦੇਖਦੇ ਹੋਏ, ਕਲੈਪਿੰਗ ਕਰ ਰਹੇ ਆ ਤੇ ਇਹਨਾਂ ਪਲਾਂ ਨੂੰ ਆਪਣੇ ਫੋਨ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਦੇ ਜ਼ਰੀਏ। ਬਹੁਤ ਹੀ ਜੋਸ਼ ਵਾਲਾ ਮਾਹੌਲ ਹੈ, ਦੇਸ਼ ਭਗਤੀ ਵਾਲਾ ਮਾਹੌਲ ਹੈ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਦੋਨੋਂ ਸਾਈਡਾਂ ਤੋਂ ਸੇਮ ਮਾਹੌਲ ਬਣਿਆ ਹੋਇਆ ਤੇ ਲੋਕ ਇਸ ਨੂੰ ਵੀਡੀਓਗ੍ਰਾਫੀ ਦੇ ਜ਼ਰੀਏ ਕੈਦ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹਨਾਂ ਪਲਾਂ ਨੂੰ, ਤਾਂ ਜੋ ਉਹ ਆਪਣੇ ਘਰ ਜਾ ਕੇ ਵੀ ਇਹਨਾਂ ਪਲਾਂ ਨੂੰ ਆਪਣੀ ਫੈਮਿਲੀ ਨਾਲ ਸ਼ੇਅਰ ਕਰ ਸਕਣ।
ਅਤੇ ਹੁਣ ਥੋੜ੍ਹੀ ਦੇਰ ਬਾਅਦ ਝੰਡੇ ਉਤਾਰਨ ਦੀ ਜਿਹੜੀ ਰਸਮ ਹੈ ਉਹ ਪੂਰੀ ਕੀਤੀ ਜਾਏਗੀ ਤੇ ਇਸ ਤੋਂ ਬਾਅਦ ਫਿਰ ਪਰੇਡ ਦੀ ਸਮਾਪਤੀ। ਤੇ ਸਾਡੇ ਨਾਲ ਬਣੇ ਰਹੋ ਤੇ ਕਮੈਂਟਾਂ ਦੇ ਵਿੱਚ ਤੁਸੀਂ ਇਸ ਬਲੌਗ ਬਾਰੇ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਇਸ ਬਲੌਗ ਨੂੰ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਅਤੇ ਤੁਹਾਨੂੰ ਸਾਡੇ ਦੁਆਰਾ ਬਣਾਇਆ ਗਿਆ ਇਹ ਬਲੌਗ ਕਿੱਦਾਂ ਦਾ ਲੱਗਿਆ। ਤੇ ਜੇਕਰ ਤੁਸੀਂ ਪਹਿਲਾਂ ਇਸ ਪਰੇਡ ਦੇ ਵਿੱਚ ਸ਼ਾਮਲ ਹੋ ਚੁੱਕੇ ਹੋ ਤਾਂ ਆਪਣੇ ਉਹਨਾਂ ਪਲਾਂ ਨੂੰ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਓ। ਅਤੇ ਹੁਣ ਝੰਡੇ ਉਤਾਰਨ ਦੀ ਜਿਹੜੀ ਰਸਮ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਆਪਣੇ ਇਧਰੋਂ ਭਾਰਤ ਦਾ ਫਲੈਗ ਤਿਰੰਗਾ ਤੇ ਦੂਜੀ ਸਾਈਡ ਪਾਕਿਸਤਾਨ ਦਾ ਜਿਹੜਾ ਫਲੈਗ ਹੈ, ਇਹਨਾਂ ਦੋਨਾਂ ਨੂੰ ਹੁਣ ਉਤਾਰਿਆ ਜਾ ਰਿਹਾ ਹੈ। ਇਹ ਜਿਹੜੇ ਪਲ ਹੈ ਇਹ ਬਹੁਤ ਹੀ ਖਾਸ ਪਲ ਹੁੰਦੇ ਆ। ਦੋਨਾਂ ਦੇਸ਼ਾਂ ਦੀ ਆਨ ਬਾਨ ਤੇ ਸ਼ਾਨ ਨੂੰ ਬਰਕਰਾਰ ਰੱਖਦੇ ਹੋਏ ਦੋਨਾਂ ਦੇਸ਼ਾਂ ਦੇ ਜਵਾਨਾਂ ਵੱਲੋਂ ਇਹ ਰਸਮ ਅਦਾ ਕੀਤੀ ਜਾਂਦੀ ਹੈ। ਤੇ ਇਸ ਤੋਂ ਬਾਅਦ ਹੁਣ ਗੇਟ ਬੰਦ ਕਰ ਦਿੱਤੇ ਜਾਣਗੇ ਅਤੇ ਇਸ ਦੇ ਨਾਲ ਹੀ ਪਰੇਡ ਦੀ ਸਮਾਪਤੀ ਹੋ ਜਾਏਗੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਹਮਣੇ ਭਾਰਤੀ ਜਵਾਨਾਂ ਦੁਆਰਾ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ ਪਰੇਡ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਦੀ, ਅਤੇ ਇਧਰੋਂ ਪਰੇਡ 'ਚ ਸ਼ਾਮਲ ਹੋਏ ਸਾਰੇ ਵਿਅਕਤੀ ਤਕਰੀਬਨ ਆਪਣੇ ਫੋਨਾਂ ਦੇ ਵਿੱਚ ਇਹਨਾਂ ਪਲਾਂ ਨੂੰ ਰਿਕਾਰਡ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ, ਦੇਸ਼ ਭਗਤੀ ਵਾਲਾ ਮਾਹੌਲ ਹੈ। ਅਤੇ ਇਸ ਦੇ ਨਾਲ ਹੀ ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹਾਂਗੇ ਕਿ ਜਦੋਂ ਵੀ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤਾਂ ਤੁਸੀਂ ਇਸ ਪਰੇਡ ਦੇ ਵਿੱਚ ਜ਼ਰੂਰ ਸ਼ਾਮਿਲ ਹੋਣਾ। ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਵਧੀਆ ਅਨੁਭਵ ਹੋਏਗਾ ਇਸ ਪਰੇਡ ਦੇ ਵਿੱਚ ਸ਼ਾਮਿਲ ਹੋਣਾ। ਅਤੇ ਇਸ ਦੇ ਨਾਲ ਹੀ ਅਸੀਂ ਅੱਜ ਦਾ ਵਲੌਗ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦੇ ਹਾਂ। ਤੁਹਾਨੂੰ ਸਾਡੇ ਦੁਆਰਾ ਬਣਾਇਆ ਗਿਆ ਇਹ ਵਲੌਗ ਕਿੱਦਾਂ ਦਾ ਲੱਗਿਆ ਅਤੇ ਕਿਹੜੀ ਜਗ੍ਹਾ ਤੋਂ ਤੁਸੀਂ ਇਸ ਵਲੌਗ ਨੂੰ ਦੇਖ ਰਹੇ ਹੋ, ਇਸ ਪ੍ਰਤੀ ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਹਾਂ ਬਹੁਤ ਜਲਦ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਇਜਾਜ਼ਤ ਦਿਓ। ਵਲੌਗ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।